ਰੋਣਾ, ਫਰਿਆਦ, ਤਰਲਾ, ਇਹ ਤੁਸੀਂ ਸੁਣ ਲਿਆ ਕਿ ਪੰਡਤ ਰੋ ਰੋ ਕੇ ਦੱਸ ਰਹੇ, ਮਹਾਰਾਜ ਸ਼ੇਰ ਅਫਗਨ ਖਾਨ ਸੂਬੇਦਾਰ ਕਸ਼ਮੀਰ ਤਲਵਾਰ ਦੇ ਜ਼ੋਰ ਨਾਲ ਸਾਡਾ ਤਿਲਕ ਮਿਟਾ ਰਿਹਾ ਹੈ, ਜੰਝੂ ਉਤਾਰ ਰਿਹਾ ਹੈ, ਜ਼ਬਰਦਸਤੀ ਸਾਨੂੰ ਮੁਸਲਮਾਨ ਬਣਾਇਆ ਜਾ ਰਿਹਾ ਹੈ ਤੇ ਅਸੀਂ ਕਈ ਥਾਵਾਂ ਤੋਂ ਧੱਕੇ ਧੋੜੇ ਖਾ ਕੇ, ਕਈ ਥਾਵਾਂ ਤੋਂ ਤਰਲੇ ਮਾਰ ਕੇ ਅਖੀਰ ਗੁਰੂ ਨਾਨਕ ਦੇ ਘਰ ਦਾ ਆਸਰਾ ਲੈਣ ਵਾਸਤੇ ਆਏ ਹਾਂ। ਸਾਡੀ ਬਾਂਹ ਫੜੋ, ਸਾਡੀ ਲਾਜ ਰੱਖੋ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਆ, ਪੰਡਤ ਜੀ ਰੋਵੋ ਨਾ, ਵੈਰਾਗ ਨਾ ਕਰੋ। ਇਸ ਘਰ ਦੀ ਇੱਕ ਆਦਤ ਹੈ, ਇਸ ਘਰ ਦੀ ਇੱਕ ਮਰਿਆਦਾ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ ਇਹ ਬਿਰਦ ਸੁਆਮੀ ਸੰਦਾ। ਇਸ ਘਰ ਦੀ ਇਹ ਮਰਿਆਦਾ ਰਹੀ ਹੈ, ਜਿਹੜਾ ਇੱਥੇ ਆਇਆ ਉਹਨੂੰ ਗਲੇ ਨਾਲ ਲਾਇਆ ਜਾਂਦਾ ਹੈ, ਭਾਵ ਸੀਨੇ ਨਾਲ ਕੰਠ ਨਾਲ ਲਾ ਕੇ ਉਹਦਾ ਸਤਿਕਾਰ ਕੀਤਾ ਜਾਂਦਾ ਹੈ। ਮਹਾਰਾਜ ਨੇ ਆਖਿਆ, ਪੰਡਿਤ ਜੀ ਵੈਰਾਗ ਨਾ ਕਰੋ, ਜਲ ਪਾਣੀ ਛਕਿਓ, ਪ੍ਰਸ਼ਾਦਾ ਪਾਣੀ ਛਕਿਓ, ਆਰਾਮ ਕਰਿਓ ਤੇ ਅੱਜ ਤੋਂ ਬਾਅਦ ਤੁਹਾਡੀ ਬਾਂਹ ਗੁਰੂ ਨਾਨਕ ਦੇ ਘਰ ਨੇ ਫੜ ਲਈ ਹੈ। ਜੇ ਇੱਥੇ ਆਏ ਹੋ ਨਾ ਤੇ ਹੁਣ ਤੁਹਾਨੂੰ ਕੋਈ ਖਤਰਾ ਨਹੀਂ ਹੈ। ਤੁਹਾਨੂੰ ਬਚਾਉਣ ਵਾਸਤੇ, ਇਸ ਧਰਮ ਨੂੰ ਬਚਾਉਣ ਵਾਸਤੇ ਸਿਰ ਤਾਂ ਵਾਰ ਦੇਵਾਂਗੇ, ਪਰ ਬਾਂਹ ਫੜੀ ਦੀ ਲਾਜ ਨਿਭਾਵਾਂਗੇ। ਇਸ ਬਚਨ ਨੂੰ ਕਹਿ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਨੇ ਤਪਦਾ ਹੋਇਆ ਹਿਰਦਾ ਇੱਕ ਵਾਰ ਪੰਡਤਾਂ ਦਾ ਠੰਡਾ ਕਰ ਦਿੱਤਾ। ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਸ਼੍ਰੀ ਵਾਹਿਗੁਰੂ ਜੀ।
ਬੜੇ ਪਿਆਰ ਨਾਲ ਸੁਣਨ ਵਾਲੇ ਵੀਰਾਂ ਵੱਲੋਂ, ਭੈਣਾਂ ਵੱਲੋਂ ਢਾਡੀ ਕਲਾ ਦਾ ਮਾਣ ਕੀਤਾ ਗਿਆ, ਸਤਿਕਾਰ, ਬੇਅੰਤ ਅਸੀਸਾਂ ਆਈਆਂ। ਸਰਦਾਰ ਸੁਖਦੇਵ ਸਿੰਘ ਜੀ ਸਟੇਜ ਉੱਤੇ ਬੈਠੇ, ਉਹਨਾਂ ਵੱਡਾ ਪਿਆਰ ਭੇਜਿਆ। ਸਰਦਾਰ ਅਮਰੀਕ ਸਿੰਘ ਜੀ, ਉਹਨਾਂ ਨੇ ਵੱਡਾ ਪਿਆਰ ਭੇਜਿਆ। ਵੀਰ ਗੁਰਲਾਲ ਸਿੰਘ ਜੀ ਜਿਹੜੇ ਸਭਰਾਵਾਂ ਵਿਖੇ ਬਾਬਾ ਸ਼ਿੰਦਰ ਸਿੰਘ ਜੀ ਉਹਨਾਂ ਦੇ ਕੋਲ ਧਾਰਮਿਕ ਵਿੱਦਿਆ ਲੈ ਰਹੇ ਹੈ, ਪੜ੍ਹਾਈ ਕਰ ਰਹੇ ਹੈ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਬਹੁਤ ਸਾਰਾ ਮਾਣ ਹੈ। ਇੱਕ ਭੈਣ ਜੀ ਕਹਿੰਦੇ ਦੋਹਤਰੇ ਦੀ ਅਰਦਾਸ ਕਰਨੀ, ਦੋਹਤਰਾ ਸੱਚੇ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਨ, ਕਹਿੰਦੇ ਅਰਦਾਸ ਕਰਿਓ। ਇੱਕ ਭੈਣ ਕਹਿੰਦੀ ਆ ਭਤੀਜਾ ਦਿਓ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਨਗੇ। ਅਰਦਾਸਾਂ ਨੂੰ ਚਾਰ ਚੰਨ ਲੱਗਦੇ, ਇਹਦੇ ਵਿੱਚ ਸ਼ੱਕ ਕੋਈ ਨਹੀਂ, ਪਰ ਭਾਵਨਾ ਅੰਦਰੋਂ ਜੁੜ ਜਾਏ। ਜਿਵੇਂ ਪੰਡਤਾਂ ਨੇ ਆ ਕੇ ਗੁਰੂ ਦੇ ਚਰਨਾਂ 'ਚ ਤਰਲਾ ਮਾਰਿਆ ਨਾ, ਕਿਤੇ ਇਸ ਤਰ੍ਹਾਂ ਆਪਾਂ ਰੋ ਕੇ ਅੰਦਰੋਂ ਤਰਲਾ ਮਾਰੀਏ, ਮੈਨੂੰ ਮਾਣ ਹੈ, ਹਕੀਕਤ ਹੈ ਕਿ ਇੱਕੇ ਵਾਰ ਅਰਦਾਸ ਕੀਤੀ ਜਾਵੇਗੀ ਤਾਂ ਸੱਚੇ ਪਾਤਸ਼ਾਹ ਮਹਾਰਾਜ ਰਹਿਮਤਾਂ ਨਾਲ ਨਵਾਜ਼ ਦੇਣਗੇ, ਕਿਸੇ ਨੂੰ ਖਾਲੀ ਨਹੀਂ ਮੋੜਨਗੇ। ਇੱਕ ਵਾਰੀ ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਸ਼੍ਰੀ ਵਾਹਿਗੁਰੂ ਜੀ।
ਅਰਦਾਸ ਕਰਨ ਦਾ ਢੰਗ ਆ ਜੇ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਜਿਹਨੂੰ ਅਰਦਾਸ ਕਰਨ ਦੀ ਜਾਚ ਆ ਗਈ, ਉਹਦੀ ਅਰਦਾਸ ਸੰਪੂਰਨ ਹੁੰਦੀ ਹੈ। ਕਿੰਨੇ ਭਾਵਨਾ ਨਾਲ ਸੁਣਨ ਵਾਲੇ ਗੁਰਮੁਖ ਪਿਆਰੇ ਬੈਠੇ ਐ। ਸਾਨੂੰ ਪਤਾ ਜਦੋਂ ਬੰਦਾ ਦੋ ਢਾਈ ਘੰਟੇ ਬਹਿ ਜੇ ਨਾ ਚੌਂਕੜਾ ਮਾਰ ਕੇ, ਉਹ ਥੱਕ ਵੀ ਜਾਂਦਾ। ਟਾਈਮ ਸਾਡਾ ਭਾਵੇਂ ਲਾਸਟ ਚਲਿਆ ਜਾਂਦਾ ਹਰ ਸਟੇਜ ਉੱਤੇ। ਢਾਡੀ ਕਲਾ ਹੀ ਇੱਕ ਇਹੋ ਜਿਹੀ ਕਲਾ ਹੈ, ਮਹਾਰਾਜ ਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਨੇ ਆਪ ਨਵਾਜਿਆ ਇਸ ਕਲਾ ਨੂੰ। ਪ੍ਰਬੰਧਕ ਵੀਰ ਟਾਈਮ ਦੇ ਕੇ, ਸਤਿਕਾਰ ਦੇ ਕੇ, ਪਿਆਰ ਦੇ ਕੇ ਨਵਾਜਦੇ ਆ। ਤੁਸੀਂ ਵੱਡਾ ਮਾਣ ਕਰਦੇ ਹੋ, ਪਰ ਮੇਰਾ ਮੰਨਣਾ ਹੈ ਭਈ ਆਹ ਜਿਹੜੀ ਮਾਇਆ ਤੁਸੀਂ ਸਾਨੂੰ ਨਹੀਂ ਦਿੰਦੇ, ਇਹ ਢਾਡੀ ਕਲਾ ਨੂੰ ਮੱਥਾ ਟੇਕ ਦਿਓ। ਮੇਰੇ ਵਰਗੇ ਬਲਬੀਰ ਸਿੰਘ ਵਾਧੂ ਤੁਰੇ ਫਿਰਦੇ ਆ, ਕੋਈ ਨਹੀਂ ਕਿਸੇ ਨੂੰ ਪੁੱਛਦਾ। ਜਦੋਂ ਅਸੀਂ ਕੋਈ ਗੁਰੂ ਦੀ ਗੱਲ ਕਰਦਾ ਸੁਣਦੇ ਆਂ, ਸ਼ਬਦ ਸੁਣਾਉਂਦਾ ਸੁਣਦੇ ਆਂ, ਇਤਿਹਾਸ ਗਾਉਂਦਾ ਸੁਣਦੇ ਆਂ, ਤੇ ਜੀ ਕਰਦਾ ਭਈ ਆਪ ਮੁਹਾਰੇ ਜੇਬ ਵਿੱਚ ਹੱਥ ਪੈ ਜਾਂਦਾ ਤੇ ਵੱਡੇ ਤੋਂ ਵੱਡਾ ਸਤਿਕਾਰ ਤੁਸੀਂ ਇੱਥੇ ਆਣ ਕੇ ਰੱਖ ਦਿੰਦੇ ਹੋ। ਮੈਂ ਸਾਰਿਆਂ ਦੇ ਹੱਕ ਵਿੱਚ ਅਰਦਾਸ ਕਰਾਂਗਾ। ਕਿਸੇ ਭੈਣ ਨੇ ਦੋਹਤਰਾ ਮੰਗਿਆ, ਕਿਸੇ ਨੇ ਪੋਤਰਾ ਮੰਗਿਆ, ਕਿਸੇ ਨੇ ਭਤੀਜਾ ਮੰਗਿਆ, ਕਿਸੇ ਨੇ ਆਖਿਆ ਸੱਚੇ ਪਾਤਸ਼ਾਹ ਮਹਾਰਾਜ ਨਾਮ ਦੀ ਦਾਤ ਸਾਡੀ ਝੋਲੀ 'ਚ ਪਾਓ। ਮੈਂ ਭੈਣੋ ਇਸ ਗੱਲ ਤੇ ਤੁਹਾਡਾ ਧੰਨਵਾਦ ਕਰਦਾ, ਤੁਹਾਨੂੰ ਅਰਦਾਸ ਕਰਨ ਦੀ ਜਾਚ ਹੈ। ਐਵੇਂ ਨਿੱਕੀਆਂ ਨਿੱਕੀਆਂ ਚੀਜ਼ਾਂ ਨਹੀਂ ਮੰਗੀਦੀਆਂ, ਇਹ ਸਭ ਤੋਂ ਵੱਡੀਆਂ ਦਾਤਾਂ ਹੈ। ਦਾਤਾਂ ਦੇਣ ਵਾਲਾ ਦਾਤਾ ਮੰਗ ਲਈਏ ਤੇ ਫਿਰ ਨਿੱਕੀਆਂ ਨਿੱਕੀਆਂ ਚੀਜ਼ਾਂ ਨਹੀਂ ਮੰਗਣੀਆਂ ਪੈਣੀਆਂ, ਸਾਰਾ ਕੁਝ ਵਿੱਚੇ ਆ ਜਾਣਾ। ਬੀਬੀਆਂ ਦੀਆਂ ਕੀਤੀਆਂ ਅਰਦਾਸਾਂ, ਜੋ ਵੀ ਮੰਗਿਆ, ਭਰਾਵਾਂ ਨੇ ਜੋ ਅਰਦਾਸਾਂ ਕੀਤੀਆਂ, ਜੋ ਵੀ ਮੰਗਿਆ, ਸਮੁੱਚੇ ਸ਼ਹੀਦਾਂ ਨੂੰ ਯਾਦ ਕਰਦਿਆਂ ਭਾਈ ਸਾਹਿਬ ਕਹਿੰਦੇ ਵੀ ਜਿਨ੍ਹਾਂ ਨੇ ਕੁਰਬਾਨੀ ਕੀਤੀ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਨਾਲ ਹੀ ਉਹਨਾਂ ਸਾਰੇ ਸ਼ਹੀਦਾਂ ਨੂੰ ਪ੍ਰਣਾਮ, ਉਹਨਾਂ ਦੇ ਪਵਿੱਤਰ ਨਾਮ ਉਤੋਂ ਮਾਇਆ ਹੋਰ ਵੀਰਾਂ ਵੱਲੋਂ ਸਤਿਕਾਰ ਹੈ। ਸਾਰਿਆਂ ਦੇ ਹੱਕ ਵਿੱਚ ਇੱਕੋ ਅਰਦਾਸ ਕਰ ਲਈਏ, ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਦਾ ਭਲਾ। ਮਹਾਰਾਜ ਜੀ ਕਿਰਪਾ ਕਰ ਸਾਰਿਆਂ ਦੀ ਹਾਜ਼ਰੀ ਲੇਖੇ ਵਿੱਚ ਲੱਗ ਜਾਏ। ਮੈਨੂੰ ਭੁਲੇਖਾ ਪੈ ਸਕਦਾ, ਤੁਹਾਨੂੰ ਪੈ ਸਕਦਾ, ਪਰ ਗੁਰੂ ਨੂੰ ਭੁਲੇਖਾ ਨਹੀਂ ਜੇ ਪੈਂਦਾ। ਜਦੋਂ ਤੁਸੀਂ ਅਰਦਾਸ ਕਰਾਉਂਦੇ ਹੋ, ਅਰਦਾਸ ਕਰਨ ਵਾਸਤੇ ਆਉਂਦੇ ਹੋ, ਉਦੋਂ ਹੀ ਅਰਦਾਸ ਗੁਰੂ ਦੇ ਚਰਨਾਂ 'ਚ ਪ੍ਰਵਾਨ ਹੋ ਜਾਂਦੀ ਹੈ, ਉਦੋਂ ਹੀ। ਆ ਨਿੱਕੇ ਘੁੰਮਣ ਗੁਰਦਾਸਪੁਰ ਮੈਂ ਇੱਕ ਦਿਨ ਅਰਦਾਸ ਕਰੀ ਜਾਵਾਂ, ਉੱਥੇ ਅਰਦਾਸ ਕੀਤੀ ਤੇ ਪੈਸੇ ਸੰਗਤ ਜਿਹੜੀ ਨਾ ਵਾਹ ਵਾਹ ਹੋਏ। ਸਿਮਰਨਜੀਤ ਸਿੰਘ ਜੀ ਵਿਦੇਸ਼ ਵਿੱਚ ਪੱਕਾ ਹੋ ਜਾਵੇ, ਇਹ ਵੀ ਅਰਦਾਸ ਆਈ ਆ, ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ, ਹਾਜ਼ਰੀ ਦਰ ਪ੍ਰਵਾਨ। ਉੱਥੇ ਮਾਇਆ ਕੋਈ ਪਿੱਛੋਂ ਇਧਰੋਂ ਫੜਾ ਗਿਆ, ਕੋਈ ਇਧਰੋਂ ਫੜਾ ਗਿਆ, ਸੰਗਤ ਵਾਹਵਾ ਉੱਥੇ ਆਣ ਕੇ ਸਤਿਕਾਰ ਕਰਦੀ ਹੈ ਤੇ ਮੈਨੂੰ ਪੈ ਗਿਆ ਭੁਲੇਖਾ। ਨਾ ਦੋ ਤਿੰਨ ਇਕੱਠੇ ਹੋ ਗਏ ਤੇ ਮੈਂ ਉੱਥੇ ਕਹਿ ਬੈਠਾ ਵੀ ਫਲਾਣਾ ਸਰਦਾਰ, ਉਹਨੇ ਅਰਦਾਸ ਕੀਤੀ ਹੈ, ਉਹ ਕਹਿੰਦਾ ਕਿ ਮਹਾਰਾਜ ਪੁੱਤਰ ਦੀ ਦਾਤ ਬਖਸ਼ੋ। ਉਹ ਕਿਤੇ ਮੈਨੂੰ ਸੌ ਰੁਪਈਆ ਦੇ ਕੇ ਗਿਆ ਸੀ ਵੀ ਟਰੈਕਟਰ ਚਾਹੀਦਾ, ਭੁਲੇਖਾ ਪੈ ਗਿਆ ਮੈਨੂੰ। ਜਿਹਨੂੰ ਕਹਿਣਾ ਸੀ ਨਾ ਵੀ ਟਰੈਕਟਰ ਚਾਹੀਦਾ, ਉਹਦਾ ਨਾਂ ਲੈ ਕੇ ਮੈਂ ਕਹਿ ਦਿੱਤਾ ਵੀ ਇਹਨੂੰ ਪੁੱਤਰ ਦੀ ਦਾਤ ਦਿਓ, ਤੇ ਜਿਹਨੂੰ ਪੁੱਤਰ ਵਾਸਤੇ ਅਰਦਾਸ ਕਰਨੀ ਸੀ ਉਹਦਾ ਨਾਂ ਲੈ ਕੇ ਮੈਂ ਕਹਿ ਬੈਠਾ ਵੀ ਇਹਨੂੰ ਟਰੈਕਟਰ ਦੇ ਦਿਓ। ਅਰਦਾਸ ਥੋੜੀ ਜਿਹੀ ਵਟਾਈ ਗਈ, ਉਹ ਸੰਗਤ ਵੱਲੋਂ ਭੱਜਾ ਆਵੇ ਤੇ ਨੇੜੇ ਆਣ ਕੇ ਮੈਨੂੰ ਕਹਿੰਦਾ, ਬਾਬਾ ਮੁੰਡੇ ਤੇ ਮੇਰੇ ਤੋਂ ਵੀ ਵੱਡੇ ਵੱਡੇ ਹੋ ਗਏ ਆ ਤੇ ਹੁਣ ਮੁੰਡੇ ਕੀ ਕਰਨੇ ਆ? ਮੈਂ ਕਿਹਾ ਯਾਰ ਇਸ ਤਰ੍ਹਾਂ ਨਾ ਕਹਿ, ਗੁਰੂ ਸੱਚੇ ਪਾਤਸ਼ਾਹ ਮਿਹਰ ਕਰਨ, ਪੁੱਤ ਕਿਤੇ ਵੱਧ ਹੁੰਦੇ।
ਜੇ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰੇ ਤਾਂ ਉਹਦੇ ਘਰ ਕੋਈ ਘਾਟਾ ਨਹੀਂ ਹੈ। ਪੁੱਤ ਵੀ ਕੋਈ ਇਹੋ ਜਿਹੀ ਵਸਤੂ ਨਹੀਂ ਹੈ, ਜੇ ਆ ਵੀ ਜਾਵੇਗਾ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਹੈ। ਪਰ ਉਹ ਖਲੋਤਾ ਕਹਿੰਦਾ ਨਹੀਂ ਨਹੀਂ ਮੈਨੂੰ ਟਰੈਕਟਰ ਚਾਹੀਦਾ, ਮੈਨੂੰ ਮੁੰਡਾ ਨਹੀਂ ਚਾਹੀਦਾ। ਮੇਰੇ ਕਹਿਣ ਦਾ ਮਤਲਬ ਇਹ ਆ ਵੀ ਸਾਨੂੰ ਭੁਲੇਖਾ ਪੈ ਸਕਦਾ, ਗੁਰੂ ਨੂੰ ਭੁਲੇਖਾ ਨਹੀਂ ਪੈਂਦਾ। ਜੋ ਮੰਗਦੇ ਆ ਨਾ ਉਹ ਸਾਡੀ ਝੋਲੀ 'ਚ ਪੈ ਜਾਂਦਾ ਹੈ। ਇੱਕ ਵਾਰੀ ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਸ਼੍ਰੀ ਵਾਹਿਗੁਰੂ ਜੀ।
ਸੁਣੋ।